ਜਿਹੜਾ ਚੁਣਿਆ ਗਿਆ ਉਹਨੂੰ ਮੈਂ ਆਪ ਲੈ ਕੇ ਜਾਊਂਗਾ ਤੇ ਉਹਨੂੰ ਕਹੂੰਗਾ, ਦੇਖੀਂ ਕਿਤੇ ਚੁੱਪ ਨਾ ਰਹੀਂ, ਮੇਰੇ ਵਾਂਗੂ ਰੌਲਾ ਪਾਈ ਜਾਈਂ, ਪਤਾ ਲੱਗੇ ਕਿ ਆਪਾਂ ਸਰਦੂਲਗੜ੍ਹ ਵਾਲੇ ਆ। ਇਹ ਵਿਧਾਨ ਸਭਾ ਪਹਿਲੀ ਵਾਰੀ ਲੱਗ ਰਹੀ ਹੈ।
ਜਿਹੜੀ ਕਮੇਟੀ ਬਣੀ ਆ, ਬੜੀ ਹੀ ਐਮਐਲਏ ਸਾਹਿਬ ਨੇ ਬਹੁਤ ਵਧੀਆ ਯੋਗਦਾਨ ਰਹਿੰਦਾ ਆ।
ਜ਼ਿਲ੍ਹਾ ਪ੍ਰਾਇਮਰੀ ਖੇਡਾਂ ਜਿਹੜੀਆਂ ਹੈਗੀਆਂ ਦਸ਼ਮੇਸ਼ ਇੰਟਰਨੈਸ਼ਨਲ ਸਕੂਲ ਦੇ ਵਿਹੜੇ ਦੇ ਵਿੱਚ ਹੋਈਆਂ ਨੇ, ਜਿੱਥੇ ਬੱਚਿਆਂ ਦੀਆਂ ਖੇਡਾਂ ਦੀ ਤਿਆਰੀ ਵੇਖ ਕੇ, ਅਧਿਆਪਕ ਸਾਹਿਬਾਨਾਂ ਦੀ ਮਿਹਨਤ ਵੇਖ ਕੇ ਬੜੀ ਖੁਸ਼ੀ ਮਿਲੀ ਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ ਬੱਚੇ ਜਿਹੜੇ ਪਨੀਰੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਟੇਟ ਖੇਡਾਂ 'ਚ ਜਾਣਗੇ, ਸਾਡੇ ਜ਼ਿਲ੍ਹੇ ਦਾ, ਸਰਦੂਲਗੜ੍ਹ ਦਾ, ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਤੇ ਮੈਂ ਸਾਰੇ ਅਧਿਆਪਕ ਸਾਹਿਬਾਨਾਂ ਨੂੰ ਸਲੂਟ ਕਰਦਾ ਤੇ ਇੱਥੋਂ ਦੀ ਦਸ਼ਮੇਸ਼ ਇੰਟਰਨੈਸ਼ਨਲ ਸਕੂਲ ਦੀ ਮੈਨੇਜਮੈਂਟ ਦਾ, ਸਟਾਫ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਗਰਾਊਂਡ ਤਿਆਰ ਕੀਤੇ ਹੋਏ ਸੀ ਤੇ ਬਹੁਤ ਵੱਡਾ ਸਾਥ ਦਿੱਤਾ ਤੇ ਸਾਡਾ ਇਹ ਜ਼ਿਲ੍ਹਾ ਖੇਡਾਂ ਦੇ ਖੇਤਰ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀਆਂ ਮੱਲਾਂ ਮਾਰੂਗਾ।
ਅ, ਪਿਛਲੇ ਤਿੰਨ ਦਿਨ ਤੋਂ ਪ੍ਰਾਇਮਰੀ ਜ਼ਿਲ੍ਹਾ ਸਕੂਲ ਖੇਡਾਂ ਹੋ ਰਹੀਆਂ ਨੇ ਇਸ ਦਸ਼ਮੇਸ਼ ਇੰਟਰਨੈਸ਼ਨਲ ਸਕੂਲ ਦੇ ਵਿੱਚ, ਔਰ ਵਿਦਿਆਰਥੀਆਂ ਦੇ ਵਿੱਚ, ਖਿਡਾਰੀਆਂ ਦੇ ਵਿੱਚ ਤੇ ਸਾਡੇ ਅਧਿਆਪਕ ਸਾਹਿਬਾਨ ਦੇ ਵਿੱਚ ਬਹੁਤ ਹੀ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ। ਜਿਸ ਤਰ੍ਹਾਂ ਸਾਡਾ ਜ਼ਿਲ੍ਹਾ ਅਕੈਡਮਿਕ ਖੇਤਰ ਦੇ ਵਿੱਚ ਵੀ ਮੱਲਾਂ ਮਾਰ ਰਿਹਾ, ਇਸੇ ਤਰੀਕੇ ਦੇ ਨਾਲ ਹੀ ਗੇਮਸ ਦੇ ਵਿੱਚ ਵੀ ਸਾਨੂੰ ਪੂਰਾ ਵਿਸ਼ਵਾਸ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਮੱਲਾਂ ਮਾਰੇਗਾ। ਅ, ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਖਿਡਾਰੀ ਨੇ, ਉਹ ਮਾਨਸਾ ਜ਼ਿਲ੍ਹੇ ਦੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ।
ਸਰ, ਮੈਂ ਬਹੁਤ ਧੰਨਵਾਦ ਕਰਦਾ ਹਾਂ ਪਹਿਲਾਂ ਤਾਂ ਸਰਦਾਰ ਗੁਰਪ੍ਰੀਤ ਸਿੰਘ ਬਨਾਵਾਲੀ ਐਮਐਲਏ ਸਾਹਿਬ ਦਾ, ਫਿਰ ਸਾਡੇ ਡੀਓ ਮੈਡਮ ਜੀ ਦਾ, ਮੰਜੂ ਬਾਲਾ ਜੀ ਦਾ, ਫਿਰ ਸਾਡੇ ਡਿਪਟੀ ਡੀਓ ਕਟਾਰੀਆ ਸਾਹਿਬ ਦਾ ਔਰ ਸਾਡੇ ਅ, ਆਪਣਾ ਦੂਜਾ ਬੀਓ ਜਿਹੜੇ ਨੇ ਅ, ਸਰ ਸਤਪਾਲ ਸਿੰਘ ਜੀ, ਉਹਨਾਂ ਦਾ ਔਰ ਉਹਦੇ ਨਾਲ ਸਮੁੱਚੀ ਇਹਨਾਂ ਦੀ ਟੀਮ ਦਾ, ਵੀ ਇਹਨਾਂ ਨੇ ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਮਾਣ ਦਿੱਤਾ ਕਿ ਸਾਡੇ ਸਰਦੂਲਗੜ੍ਹ ਨੂੰ ਜਿਹੜਾ ਸਕੂਲ ਦੇ ਵਿੱਚ ਜਿਹੜਾ ਸੀ ਦਸ਼ਮੇਸ਼ ਸਕੂਲ ਦੇ ਵਿੱਚ ਸਾਡੇ ਕੈਪਟਨ ਸੁਰਜੀਤ ਸਿੰਘ ਸੰਧੂ ਸਟੇਡੀਅਮ ਦੇ ਵਿੱਚ ਜਿਹੜਾ ਸੀਗਾ ਇਹ ਗੇਮਾਂ ਕਰਾਉਣ ਦਾ ਸਾਨੂੰ ਮੌਕਾ ਦਿੱਤਾ ਆ। ਤਾਂ ਜਦੋਂ ਸਾਨੂੰ ਇਹ ਪਤਾ ਲੱਗਿਆ ਇਸ ਚੀਜ਼ ਦਾ ਕਿ ਅਸੀਂ ਸਾਰੇ ਗਰਾਊਂਡ ਜਿਹੜੇ ਸੀਗੇ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਤਿਆਰ ਕੀਤੇ ਔਰ ਮੈਨੂੰ ਬਹੁਤ ਵਧੀਆ ਲੱਗਿਆ ਕਿ ਸਾਡੇ ਤੋਂ ਦੂਰੋਂ ਦੂਰੋਂ ਜਿਹੜੀਆਂ ਟੀਮਾਂ ਸੀਗੀਆਂ ਸਾਡੀਆਂ ਹਰ ਮਤਲਬ ਕਿ ਬਲਾਕ ਦੇ ਵਿੱਚੋਂ ਪਹੁੰਚੀਆਂ ਔਰ ਬਹੁਤ ਹੀ ਵਧੀਆ ਦਿਲਚਸਪ ਮੁਕਾਬਲੇ ਦੇਖਣ ਨੂੰ ਮਿਲੇ ਜੀ। ਜ਼ੋਨ ਦੇ ਵਿੱਚੋਂ ਜਿਵੇਂ ਸਾਡਾ ਸਕੂਲ ਆ, ਇਹਨੇ ਪੰਜ ਸੌ ਮੈਡਲ ਜਿੱਤ ਕੇ ਪੰਜਾਬ ਦੇ ਵਿੱਚ ਟੌਪ ਕੀਤਾ ਹੈ ਜੀ ਔਰ ਇਸੇ ਤਰੀਕੇ ਦੇ ਨਾਲ ਜ਼ਿਲ੍ਹੇ 'ਚੋਂ ਅਸੀਂ ਫਸਟ ਰਹੇ ਹਾਂ। ਤਾਂ ਇਸ ਸਾਡੇ ਸਕੂਲ ਦੀ ਜਿਹੜੀ ਗਰਾਊਂਡ ਨੇ, ਉਹਨਾਂ ਦੇ ਵਿੱਚੋਂ ਇੰਨੇ ਵੱਡੇ ਬੱਚੇ, ਜ਼ਿਆਦੇ ਬੱਚੇ ਨਿਕਲੇ ਆ, ਤਾਂ ਉਸੇ ਤਰੀਕੇ ਨਾਲ ਸਾਨੂੰ ਪੂਰੀ ਉਮੀਦ ਆ ਵੀ ਭਾਵੇਂ ਸਾਡੇ ਬਰੇਟਾ, ਬੁਢਲਾਡਾ, ਭਿੱਖੀ, ਆਪਣਾ ਦੂਜੇ ਮਾਨਸਾ, ਜਿੱਥੋਂ ਤੱਕ ਦੇ ਵਿੱਚ ਝੁਨੀਰ ਦੇ ਬੱਚੇ ਆਏ ਆ ਜਾਂ ਸੂਹੜ ਬਲਾਕ ਦੇ ਬੱਚੇ ਆ, ਤਾਂ ਉਹਨਾਂ ਨੂੰ ਇਹ ਸਾਡੇ ਇਹ ਦਸ਼ਮ ਪਿਤਾ ਦੀ ਜਿਹੜੀ ਧਰਤੀ ਆ, ਉਹਦੇ ਵਿੱਚ ਸਾਨੂੰ ਮਤਲਬ ਕਿ ਮੌਕਾ ਮਿਲਿਆ ਉਹਨਾਂ ਨੂੰ ਖੇਡਣ ਦਾ ਔਰ ਅੱਜ ਉਹ ਜਿਹੜੇ ਫਾਈਨਲ ਮੁਕਾਬਲੇ ਜਿੱਤ ਕੇ ਲੈ ਕੇ ਬੱਚੇ ਸਟੇਟ ਵਾਸਤੇ ਚੁਣੇ ਗਏ ਆ, ਸਾਨੂੰ ਪੂਰਨ ਯਕੀਨ ਆ ਕਿ ਉਹ ਬੱਚੇ ਜਦ ਸਾਡੇ ਜਿਹੜੇ ਆ ਉਹ ਸਟੇਟ ਮੈਡਲ ਜ਼ਰੂਰ ਜਿੱਤ ਕੇ ਲੈ ਕੇ ਆਉਣਗੇ।